ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਟਿੰਗ ਕਰਾਂਗੇ ਸਲਵਾਰ। ਠੀਕ ਹੈ ਜੀ, ਆਪਾਂ ਸਲਵਾਰ ਦੀ ਜਿਹੜੀ ਲੰਬਾਈ ਆਪਣੇ ਕੋਲ ਇਹ ਸੈਂਤੀ ਇੰਚ ਤਿਆਰ ਆ। ਠੀਕ ਹੈ ਜੀ, ਟੋਟਲ ਮਤਲਬ ਕਿ ਲੰਬਾਈ ਦੀ ਜਿਹੜੀ ਲੰਬਾਈ ਉਹ ਸੈਂਤੀ ਇੰਚ ਤਿਆਰ ਆ। ਆਪਾਂ ਨੇ ਹੁਣ ਇਹਦੇ ਵਿੱਚੋਂ ਮਤਲਬ ਕਿ ਜਿਹੜੀ ਆਪਾਂ ਸੈਂਤੀ ਸਲਵਾਰ, ਇਹਦੇ ਵਿੱਚ ਆਪਾਂ ਨੇ ਪੰਜ ਇੰਚ ਬੈਲਟ ਆਪਾਂ ਮਤਲਬ ਕਿ ਤਿਆਰ ਕਰੀ ਹੋਈ ਆ। ਠੀਕ ਹੈ ਜੀ, ਹੁਣ ਜਦ ਆਪਾਂ ਸੈਂਤੀ ਵਿੱਚੋਂ ਪੰਜ ਇੰਚ ਆਪਾਂ ਬੈਲਟ ਨੂੰ ਜਦੋਂ ਮਾਈਨਸ ਕਰਾਂਗੇ, ਇਹ ਆਪਣੇ ਕੋਲੇ ਬੱਤੀ ਇੰਚ ਆ ਜਾਊਗਾ। ਠੀਕ ਹੈ ਜੀ, ਸੈਂਤੀ ਵਿੱਚੋਂ ਪੰਜ ਇੰਚ ਆਪਾਂ ਬੈਲਟ ਘਟਾ ਤੇ ਬੱਤੀ ਇੰਚ ਆ ਗਿਆ। ਠੀਕ ਹੈ ਜੀ, ਹੁਣ ਬੱਤੀ ਵਿੱਚ ਆਪਾਂ ਨੇ ਇੱਕ ਇੱਕ ਪਲੱਸ ਕਰਨਾ ਹੁੰਦਾ ਆ। ਠੀਕ ਹੈ ਜੀ, ਕਿਉਂਕਿ ਅੱਧਾ ਇੰਚ ਆਪਣਾ ਨੀਚੇ ਮੂਹਰੀ ਵਿੱਚ ਸਿਲਾਈ 'ਚ ਆਉਣਾ ਹੁੰਦਾ ਕੁੰਦਿਆਂ ਦੇ, ਜਿਵੇਂ ਪੱਲੇ ਦੀ, ਅਤੇ ਅੱਧਾ ਇੰਚ ਆਪਣਾ ਬਲਾਂ ਵਿੱਚ ਆਉਣਾ ਹੁੰਦਾ, ਅਤੇ ਆਪਾਂ ਇੱਕ ਇੰਚ ਨੂੰ ਐਡ ਕਰ ਲੈਣਾ ਇਹਦੇ ਵਿੱਚ। ਠੀਕ ਹੈ ਜੀ, ਬੱਤੀ ਪਲੱਸ ਇੱਕ ਹੋ ਗਿਆ ਆਪਣੇ ਕੋਲ ਇਹ ਤੇਤੀ ਇੰਚ। ਠੀਕ ਹੈ ਜੀ, ਤੇਤੀ ਇੰਚ ਮਤਲਬ ਕਿ ਆਪਣੇ ਜਿਹੜੇ ਪੱਲੇ ਤੇ ਕੁੰਦੇ ਆ ਉਹ ਕਟਿੰਗ ਹੋਣਗੇ। ਠੀਕ ਹੈ ਜੀ, ਉਸ ਤੋਂ ਬਾਅਦ ਜੇ ਤੁਹਾਡੀ ਕੋਈ ਵੀ ਸਲਵਾਰ ਆ, ਜਿਵੇਂ ਕਿ ਸਲਵਾਰ ਹੁਣ ਆਪਣੇ ਕੋਲ ਮੰਨ ਲਓ ਛੱਤੀ ਇੰਚ ਆ, ਛੱਤੀ ਵਿੱਚ ਆਪਾਂ ਨੇ ਪੰਜ ਇੰਚ ਬੈਲਟ ਪਾਉਣੀ ਆ। ਠੀਕ ਹੈ ਜੀ, ਅਤੇ ਇਹ ਰਹਿ ਗਏ ਆਪਣੇ ਕੋਲੇ ਇਕੱਤੀ ਇੰਚ। ਠੀਕ ਹੈ, ਛੱਤੀ 'ਚੋਂ ਪੰਜ ਮਾਈਨਸ ਕੀਤੇ ਇਕੱਤੀ, ਅਤੇ ਜਦੋਂ ਆਪਾਂ ਇਹਦੇ ਪੱਲੇ 'ਤੇ ਕੁੰਦੇ ਕਟਿੰਗ ਕਰਨੇ, ਆਪਾਂ ਇਹਦੇ ਵਿੱਚ ਇੱਕ ਪਲੱਸ ਕਰ ਲੈਣਾ ਆ। ਠੀਕ ਹੈ ਜੀ, ਇਕੱਤੀ 'ਤੇ ਇੱਕ ਪਲੱਸ ਹੋ ਗਿਆ ਬੱਤੀ ਇੰਚ। ਇਹ ਹੋਣਗੇ ਪੱਲੇ ਤੇ ਕੁੰਦੇ ਇਹਦੇ ਕਟਿੰਗ ਹੋਣਗੇ ਬੱਤੀ ਇੰਚ। ਕੋਈ ਵੀ ਤੁਹਾਡੀ ਸਲਵਾਰ ਆ, ਮੰਨ ਲਓ ਹੋਰ ਸਲਵਾਰ ਕੋਈ ਹੋਰ ਨਾਪ, ਉਹਦੇ ਵਿੱਚ ਤੁਸੀਂ ਬਸ ਪੰਜ ਇੰਚ ਜੇ ਤੁਸੀਂ ਬੈਲਟ ਪਾਉਣੀ ਤਾਂ ਪੰਜ ਇੰਚ ਬੈਲਟ ਘਟਾ ਕੇ ਜਿੰਨੀ ਬਚੂਗੀ ਇੱਕ ਪਲੱਸ ਉਹਦੇ ਵਿੱਚ ਐਡ ਕਰਕੇ ਉਹ ਤੁਹਾਡੇ ਪੱਲੇ 'ਤੇ ਕੰਦੇ ਕੁੰਦੇ ਜਿਹੜੇ ਕਟਿੰਗ ਹੋਣਗੇ। ਠੀਕ ਹੈ ਜੀ, ਉਸ ਤੋਂ ਬਾਅਦ ਦੇਖੋ ਆਪਾਂ ਨੇ ਪੰਜ ਇੰਚ ਇਹਦੇ ਵਿੱਚ ਬੈਲਟ ਪਾਉਣੀ ਆ। ਜਦੋਂ ਆਪਾਂ ਬੈਲਟ ਕਟਿੰਗ ਕਰਨੀ ਆ ਤਾਂ ਫਿਰ ਉਹਦੇ ਵਿੱਚ ਆਪਾਂ ਨੂੰ ਨੇਫੇ 'ਤੇ ਮਤਲਬ ਕਿ ਜਿਹੜਾ ਨੀਚੇ ਆਪਣਾ ਬਲਾਂ ਵਿੱਚ ਆਉਣਾ ਉਹ ਵੀ ਆਪਣਾ ਐਡ ਕਰਨਾ। ਇਹਦੇ ਵਿੱਚ ਤੁਸੀਂ ਦੋ ਤੋਂ ਢਾਈ ਇੰਚ ਮਤਲਬ ਕਿ ਲੈ ਸਕਦੇ ਹੋ ਪੰਜ ਦੇ ਵਿੱਚ, ਚਾਹੇ ਦੋ ਇੰਚ ਤੁਸੀਂ ਕਰ ਲਓ। ਤੁਸੀਂ ਜ਼ਿਆਦਾ ਮਤਲਬ ਵੀ ਨੇਫੇ ਨੂੰ ਥੋੜ੍ਹਾ ਜਿਹਾ ਵੱਧ ਚੌੜਾ ਮੋੜਨਾ ਤਾਂ ਤੁਸੀਂ ਢਾਈ ਵੀ ਲੈ ਸਕਦੇ ਆ, ਬਲਕਿ ਤੁਸੀਂ ਦੋ ਵੀ ਲੈ ਸਕਦੇ ਆ। ਠੀਕ ਹੈ ਜੀ, ਪੰਜ ਪਲੱਸ ਦੋ ਹੋ ਗਏ ਇਹ ਆਪਣੇ ਕੋਲੇ ਸੱਤ। ਜੇ ਤੁਸੀਂ ਢਾਈ ਇੰਚ ਕਰਨਾ ਤਾਂ ਇਹ ਸਾਢੇ ਸੱਤ ਹੋ ਜੂਗੀ। ਠੀਕ ਹੈ ਜੀ, ਇਹ ਇਹਦਾ ਕਟਿੰਗ ਦਾ ਸਲਵਾਰ ਦੀ ਮੈਥਡ ਆ ਜੀ। ਠੀਕ ਹੈ ਜੀ, ਹੁਣ ਆਪਾਂ ਨੇ ਸਵਾ ਦੋ ਮੀਟਰ ਦੇ ਵਿੱਚ ਸਲਵਾਰ ਦੀ ਕਟਿੰਗ ਕਰਨੀ ਆ। ਬਿਲਕੁਲ ਵਧੀਆ ਸਲਵਾਰ ਕਟਿੰਗ ਹੋਊਗੀ, ਪਰਫੈਕਟ। ਠੀਕ ਹੈ ਜੀ, ਅੱਗੇ ਤੁਸੀਂ ਵੀਡੀਓ ਵਿੱਚ ਦੇਖਿਓ। ਹਾਂਜੀ, ਇਹ ਹੁਣ ਆਪਾਂ ਸਵਾ ਦੋ ਮੀਟਰ ਕੱਪੜਾ ਲੈ ਲਿਆ ਸਲਵਾਰ ਦਾ। ਠੀਕ ਹੈ ਜੀ, ਕੱਪੜਾ ਆਪਾਂ ਇਹ ਡਬਲ ਫੋਲਡ ਕਰਕੇ ਰੱਖ ਲਿਆ। ਠੀਕ ਹੈ ਜੀ, ਪੂਰਾ ਕੱਪੜਾ ਆਪਾਂ ਡਬਲ ਫੋਲਡ ਕਰ ਲਿਆ, ਮਤਲਬ ਕਿ ਦੋ ਡਬਲ ਕਰਕੇ ਰੱਖ ਲਿਆ। ਠੀਕ ਹੈ ਜੀ, ਜਦੋਂ ਆਪਾਂ ਇਹਦੀ ਲੰਬਾਈ ਨਾਪਦੇ ਸੰਤਾਲੀ ਇੰਚ ਡਬਲ ਦੇ ਵਿੱਚ ਆਉਂਦਾ ਆ, ਸਵਾ ਦੋ ਮੀਟਰ ਕੱਪੜਾ ਇਹ ਬਣਦਾ। ਠੀਕ ਹੈ ਜੀ, ਦੇਖਿਓ ਆਹ ਦੇਖੋ ਦੋ ਮਤਲਬ ਕਿ ਦੋ ਤਹਿਾਂ ਹੋ ਗਈਆਂ, ਇਹ ਡਬਲ ਕੱਪੜਾ ਪਿਆ ਆ। ਠੀਕ ਹੈ ਜੀ, ਹੁਣ ਆਪਾਂ ਲਾਉਣੀ ਹੈ ਇਹਦੀ ਪੱਲਿਆਂ ਦੀ ਲੰਬਾਈ, ਜਿਹਨੂੰ ਆਪਾਂ ਪੌਂਚੇ ਕਹਿ ਦਿੰਦੇ ਆ। ਠੀਕ ਹੈ ਜੀ, ਉਹ ਆਪਾਂ ਰੱਖਣਾ ਜੀ ਚੌਦਾਂ ਇੰਚ।
ਠੀਕ ਹੈ ਜੀ। ਚੌਦਾਂ ਇੰਚ ਚੌੜਾਈ ਹੋ ਗਈ ਅਤੇ ਉਸ ਤੋਂ ਬਾਅਦ ਦੇਖੋ ਆਪਾਂ ਜਿਹੜੀ ਲੰਬਾਈ ਲੈਣੀ ਆ ਸਲਵਾਰ ਦੀ, ਜਿਵੇਂ ਕਿ ਆਪਾਂ ਨੇ ਸੈਂਤੀ ਇੰਚ ਸਲਵਾਰ ਤਿਆਰ ਕਰਨੀ ਆ, ਠੀਕ ਹੈ ਜੀ। ਸੈਂਤੀ ਦੇ ਵਿੱਚੋਂ ਆਪਾਂ ਨੇ ਪੰਜ ਇੰਚ ਜਿਹੜੇ ਆ ਪਹਿਲਾਂ ਆਪਾਂ ਉਹ ਬੈਲਟ ਕਢਾ ਦੇਣੀ ਆ, ਠੀਕ ਹੈ ਜੀ। ਪੰਜ ਇੰਚ ਘਟਾਏ ਬੈਲਟ ਤਾਂ ਬੱਤੀ ਬਚ ਗਿਆ ਆਪਣੇ ਕੋਲੇ, ਠੀਕ ਹੈ ਜੀ। ਬੱਤੀ ਦੇ ਵਿੱਚ ਆਪਾਂ ਨੇ ਇੱਕ ਇੰਚ ਐਡ ਕਰਨਾ ਹੁੰਦਾ ਆ ਸਿਲਾਈ ਦਾ, ਠੀਕ ਹੈ ਜੀ। ਇਹ ਤੇਤੀ ਇੰਚ ਜਿਹੜੀ ਆਪਣੀ ਕਟਿੰਗ ਹੋਣੀ ਆ, ਠੀਕ ਹੈ। ਭਾਵੇਂ ਤੁਸੀਂ ਉੱਪਰ ਪੰਜ ਇੰਚ ਮਤਲਬ ਬੈਲਟ ਦਾ ਛੱਡ ਦਿਓ ਪਹਿਲਾਂ, ਦੇਖੋ ਇੱਦਾਂ ਕੱਢ ਕੇ ਨਾ ਪੰਜ ਇੰਚ ਬੈਲਟ ਉੱਪਰ ਕੱਢਤੀ। ਉਸ ਤੋਂ ਬਾਅਦ ਤੁਸੀਂ ਮਤਲਬ ਕਿ ਜਿਹੜੀ ਆਪਾਂ ਨੇ ਸਲਵਾਰ ਰੱਖਣੀ ਉਹ ਆਪਾਂ ਸੈਂਤੀ ਇੰਚ 'ਤੇ ਇੱਥੇ ਲਾ ਲੈਣਾ ਆ ਅਤੇ ਇੱਕ ਇੰਚ ਇੰਚ ਆਪਾਂ ਨੇ ਲਾ ਲੈਣਾ ਮਾਰਜਨ, ਅਠੱਤੀ ਇੰਚ 'ਤੇ ਆਪਾਂ ਨਿਸ਼ਾਨ ਲਗਾ ਲੈਣਾ ਇੱਥੇ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਭਾਵੇਂ ਤੁਸੀਂ ਪੰਜ ਇੰਚ ਪਹਿਲਾਂ ਕਢਾ ਦਿਓ ਘਟਾ ਦਿਓ ਅਤੇ ਉਸੇ ਵਿੱਚੋਂ ਫਿਰ ਤੁਸੀਂ ਜਿਹੜਾ ਆ ਇੱਕ ਇੰਚ ਮਾਰਜਨ ਰੱਖ ਕੇ, ਮਤਲਬ ਬੱਤੀ ਆਪਣਾ ਬਣਿਆ, ਸੈਂਤੀ 'ਚ ਪੰਜ ਘਟਾਏ, ਇੱਕ ਇੰਚ ਮਾਰਜਨ ਰੱਖ ਕੇ ਆਪਾਂ ਤੇਤੀ ਇੰਚ ਜਿਹੜੀ ਆ ਕਟਿੰਗ ਕਰਨੀ ਹੁੰਦੀ ਹੈ ਨੀਚੇ ਪੱਲੇ ਅਤੇ ਕੁੰਦਿਆਂ ਦੀ, ਠੀਕ ਹੈ ਜੀ। ਅਤੇ ਹੁਣ ਆਪਾਂ ਇੱਥੇ ਚੌਦਾਂ ਇੰਚ ਮਤਲਬ ਜਿਹੜੀ ਪੌਂਚਿਆਂ ਦੀ ਪਹਿਲਾਂ ਆਪਾਂ ਚੌੜਾਈ ਲੈ ਲੈਣੀ ਹੈ ਪੱਲਿਆਂ ਦੀ, ਇੱਕ ਸਾਈਡ ਤੋਂ ਕੱਪੜੇ ਦੀ, ਠੀਕ ਹੈ। ਧਿਆਨ ਨਾਲ ਦੇਖਿਓ। ਲਓ ਜੀ, ਚੌਦਾਂ ਚੌਦਾਂ ਇੰਚ ਆਪਾਂ ਨਿਸ਼ਾਨ ਲਗਾ ਲਿਆ, ਇਹ ਤੇਤੀ ਇੰਚ ਆਪਣਾ ਲੰਬਾਈ ਦਾ ਹੋ ਗਿਆ, ਠੀਕ ਹੈ। ਆਹ ਤੇਤੀ ਇੰਚ ਲੰਬਾਈ ਦਾ ਹੋ ਗਿਆ। ਲਓ ਜੀ, ਇਹ ਆਪਾਂ ਸਕੇਲ ਦੇ ਨਾਲ ਜਿਹੜਾ ਆ ਨਿਸ਼ਾਨ ਮਿਲਾ ਦੇਣਾ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਦੇਖੋ ਆਪਾਂ ਜਿਹੜਾ ਆਪਣਾ ਪਹਿਲਾਂ ਤੁਸੀਂ ਇਹ ਧਿਆਨ ਰੱਖਣਾ ਆ ਵੀ ਜਿੱਧਰੋਂ ਆਪਾਂ ਕੱਪੜਾ ਡਬਲ ਕੀਤਾ ਨਾ, ਫੋਲਡ ਕੀਤਾ ਆ, ਮਤਲਬ ਬੰਦ ਆ, ਉੱਧਰੋਂ ਤੁਸੀਂ ਨਿਸ਼ਾਨ ਨਹੀਂ ਲਗਾਉਣਾ ਹੈਗਾ ਪੱਲੇ ਦਾ, ਤੁਸੀਂ ਖੁੱਲ੍ਹੀ ਵਾਲੀ ਸਾਈਡ ਤੋਂ ਨਿਸ਼ਾਨ ਲਗਾਉਣਾ, ਇਹ ਧਿਆਨ ਰੱਖਣਾ ਆ, ਠੀਕ ਹੈ ਜੀ। ਬੰਦ ਵਾਲੀ ਸਾਈਡ ਤੋਂ ਆਪਾਂ ਨੇ ਬੈਲਟ ਕੱਢਣੀ ਹੁੰਦੀ ਆ, ਠੀਕ ਹੈ। ਹੁਣ ਇੱਥੇ ਆਪਾਂ ਲਾਵਾਂਗੇ ਕੁੰਦਿਆਂ ਦੀ ਮੂਹਰੀ ਦਾ ਨਿਸ਼ਾਨ, ਠੀਕ ਹੈ ਜੀ। ਕੁੰਦੀ ਜਿਹੜੀ ਆਪਾਂ ਰੱਖਣੀ ਹੈ, ਇੱਥੇ ਆਪਾਂ ਦੋ ਇੰਚ ਪਹਿਲਾਂ ਮੂਹਰੀ ਦਾ ਨਿਸ਼ਾਨ ਲਾ ਲਿਆ ਕੁੰਦੀ ਦਾ, ਠੀਕ ਹੈ। ਦੂਜੇ ਪਾਸੇ ਆਪਣਾ ਆਸਣ ਆਊਗਾ, ਠੀਕ ਹੈ ਜੀ। ਧਿਆਨ ਨਾਲ ਦੇਖਿਓ। ਲਓ ਜੀ, ਜਿਹੜਾ ਆਪਣਾ ਆਹ ਨਿਸ਼ਾਨ ਆਪਾਂ ਇਹ ਬਿਲਕੁਲ ਸਿੱਧਾ ਕਰ ਦੇਣਾ। ਦੇਖੋ ਇਹ ਆਪਾਂ ਕਟਿੰਗ ਕਰਨੀ ਆ, ਠੀਕ ਹੈ। ਇਹਨੂੰ ਆਪਾਂ ਵਿੱਚ ਨਹੀਂ ਲੈਣਾ ਹੈਗਾ ਕੱਪੜੇ ਨੂੰ। ਹਾਂਜੀ, ਇਹ ਦੋ ਇੰਚ ਮੂਹਰੀ ਦਾ ਆ ਗਿਆ ਇੱਧਰਲੀ ਸਾਈਡ, ਠੀਕ ਹੈ। ਅਤੇ ਦਸ ਇੰਚ ਆਪਾਂ ਰੱਖ ਲੈਣਾ ਆਸਣ। ਧਿਆਨ ਨਾਲ ਦੇਖਿਓ, ਉੱਪਰ ਆਪਾਂ ਹੁਣ ਇੱਕ ਸਾਈਡ 'ਤੇ ਪਹਿਲਾਂ ਆਪਾਂ ਇੱਕ ਕੁੰਦੀ ਕਟਿੰਗ ਕਰਾਂਗੇ, ਮਤਲਬ ਕਿ ਡਬਲ ਹੁੰਦੀ ਹੈ ਇਹ, ਠੀਕ ਹੈ ਜੀ। ਇੱਥੇ ਆਪਾਂ ਦਸ ਇੰਚ ਆਸਣ ਦਾ ਨਿਸ਼ਾਨ ਲਗਾ ਕੇ ਨਾ, ਆਹ ਦੇਖੋ, ਠੀਕ ਹੈ। ਹੁਣ ਆਪਾਂ ਨੇ ਇਹ ਨਿਸ਼ਾਨ ਨੂੰ ਜਿਹੜਾ ਆ ਆਪਾਂ ਮੂਹਰੀ ਦੇ ਨਿਸ਼ਾਨ ਨਾਲ ਮਿਲਾ ਦੇਣਾ ਆ।
ਠੀਕ ਹੈ ਜੀ। ਹਾਂਜੀ, ਹੁਣ ਆਪਾਂ ਕਰ ਦਾਂਗੇ ਕਟਿੰਗ। ਠੀਕ ਹੈ ਜੀ, ਸਟੈਪ ਬਾਏ ਸਟੈਪ ਤੁਸੀਂ ਦੇਖਿਓ। ਅਤੇ ਦੂਸਰੀ ਕੁੰਦੀ ਜਿਹੜੀ ਆਪਾਂ ਦੂਜੇ ਪਾਸੇ ਨਿਕਲ ਗਈ, ਉਹ ਆਪਾਂ ਉੱਪਰ ਰੱਖ ਕੇ ਕਟਿੰਗ ਕਰ ਲਾਂਗੇ। ਠੀਕ ਹੈ ਜੀ। ਅਤੇ ਪਹਿਲਾਂ ਆਪਾਂ ਇਹ ਕੁੰਦੇ ਕੱਟ ਲੈਂਦੇ ਹਾਂ ਡਬਲ। ਹਾਂਜੀ, ਇੱਥੇ ਤੁਸੀਂ ਜੇ ਮਤਲਬ ਕਿ ਨਹੀਂ ਕਟਿੰਗ ਕਰਨੀ ਪੱਲੇ ਦੀ, ਤਾਂ ਉਹ ਵੀ ਤੁਸੀਂ ਮਤਲਬ ਕਿ ਅੱਧੀ ਸਿਲਾਈ ਲਗਾ ਸਕਦੇ ਹੋ, ਬਲਕਿ ਤੁਸੀਂ ਜੇ ਕੱਟਣੀ ਹੈ ਤਾਂ ਕਟਿੰਗ ਵੀ ਕਰ ਸਕਦੇ ਹੋ। ਠੀਕ ਹੈ ਜੀ। ਅਤੇ ਹੁਣ ਦੇਖਿਓ, ਆਪਾਂ ਜਿਹੜਾ ਇਹ ਵਾਲੇ ਪੱਲਾ ਜਿਹੜਾ ਕੱਪੜਾ ਨਾ ਜਿਹੜਾ ਆਪਣਾ ਬਚਿਆ, ਇਹਨੂੰ ਆਪਾਂ ਸਾਈਡ 'ਤੇ ਕਰ ਲੈਣਾ। ਪਹਿਲਾਂ ਤੁਹਾਨੂੰ ਦੱਸੂਗੀ ਫਿਰ ਮੈਂ ਗਾਹਾਂ ਵੀ ਆਪਾਂ ਇਹਦੇ ਵਿੱਚ ਆਪਾਂ ਬੈਲਟ ਕੱਟਣੀ ਹੁੰਦੀ ਆ। ਠੀਕ ਹੈ ਜੀ। ਇਸ ਲਈ ਆਪਾਂ ਨੇ ਖੁੱਲ੍ਹੀ ਵਾਲੀ ਸਾਈਡ ਤੋਂ ਜਿਹੜੇ ਨਿਸ਼ਾਨ ਲਗਾਉਣੇ ਹੁੰਦੇ ਆ ਪੱਲਿਆਂ ਦੇ, ਇਹ ਤੁਸੀਂ ਧਿਆਨ ਰੱਖਣਾ ਹੁੰਦਾ ਆ। ਲਓ ਜੀ, ਇਹ ਆਪਣੇ ਹੁਣ ਜਿਹੜੇ ਪੌਂਚੇ ਆ ਅਲੱਗ ਹੋ ਗਏ। ਠੀਕ ਹੈ ਜੀ। ਅਤੇ ਹੁਣ ਜਿਹੜੇ ਆਪਣੇ ਆਪਾਂ ਜਿਹੜੇ ਆਹ ਦੋ ਕੁੰਦੇ ਕੱਟ ਲਏ, ਇਹ ਆਪਾਂ ਹੁਣ ਦੂਸਰੇ ਪਾਸੇ ਇਹਦੇ ਉੱਪਰ ਰੱਖ ਲੈਣਾ ਕੱਪੜਾ। ਦੇਖੋ ਇੱਦਾਂ ਕਰਕੇ ਨਾ, ਇਹ ਆ ਦੇਖੋ। ਠੀਕ ਹੈ ਜੀ। ਇਹ ਹੋ ਗਏ ਆਪਣੇ ਚਾਰੋਂ ਕੁੰਦੇ ਕਟਿੰਗ। ਠੀਕ ਹੈ ਜੀ। ਇੱਦਾਂ ਮੂਹਰੇ ਨੀਚੇ ਆਪਾਂ ਸੈੱਟ ਕਰ ਲਿਆ, ਇੱਧਰੋਂ ਆਪਾਂ ਆਸਣ ਨੂੰ ਸੈੱਟ ਕਰ ਲੈਣਾ। ਠੀਕ ਹੈ ਜੀ। ਲਓ ਜੀ, ਜਿਹੜਾ ਐਕਸਟਰਾ ਕੱਪੜਾ ਆਪਾਂ ਉਹਨੂੰ ਕਟਿੰਗ ਕਰ ਦੇਣਾ ਆ। ਸਲਵਾਰ ਬਿਲਕੁਲ ਵਧੀਆ ਬਣ ਜਾਂਦੀ ਹੈ ਇਸ ਤਰ੍ਹਾਂ। ਠੀਕ ਹੈ ਜੀ, ਮਤਲਬ ਕਿ ਨਾ ਹੌਲੀ ਨਾ ਭਾਰੀ, ਬਹੁਤ ਵਧੀਆ ਐਨ ਗੈਟਅਪ ਵਧੀਆ ਆਉਂਦੀ ਸਲਵਾਰ ਦੀ। ਠੀਕ ਹੈ ਜੀ। ਲਓ ਜੀ, ਠੀਕ ਹੈ ਜੀ, ਇਹ ਹੋ ਗਏ ਜੀ ਆਪਣੇ ਕੁੰਦੇ ਕਟਿੰਗ। ਠੀਕ ਹੈ। ਉਸ ਤੋਂ ਬਾਅਦ ਦੇਖੋ ਹੁਣ ਆਪਾਂ ਕਰਾਂਗੇ ਬੈਲਟ ਕਟਿੰਗ ਜੀ। ਜਿਹੜਾ ਆਪਾਂ ਕੱਪੜਾ ਉੱਪਰੋਂ ਉਤਾਰਿਆ ਸੀ ਆਹ ਵਾਲਾ, ਠੀਕ ਹੈ ਜੀ, ਇਹ ਰੱਖਿਆ ਹੈ ਆਪਾਂ ਨੇ ਚੌਦਾਂ ਇੰਚ, ਤੁਹਾਨੂੰ ਪਤਾ ਹੀ ਆ। ਠੀਕ ਹੈ ਜੀ, ਚੌਦਾਂ ਇੰਚ ਆਪਾਂ ਕਟਿੰਗ ਕਰੀ ਸੀ ਉਹਦੇ ਪੌਂਚਿਆਂ ਦੇ ਹਿਸਾਬ ਦੇ ਨਾਲ। ਠੀਕ ਹੈ ਜੀ, ਸੱਤ ਇੰਚ ਬਣ ਗਿਆ, ਪੰਜ ਇੰਚ ਆਪਾਂ ਬੈਲਟ ਪਾਉਣੀ ਆ। ਠੀਕ ਹੈ ਜੀ, ਪੰਜ ਦੇ ਵਿੱਚ ਆਪਾਂ ਨੇ ਦੋ ਇੰਚ ਐਡ ਕਰ ਲੈਣਾ। ਦੇਖੋ, ਠੀਕ ਹੈ, ਸੱਤ ਹੋ ਗਿਆ ਜੀ। ਇਹ ਚੌਦਾਂ ਇੰਚ ਸੀਗਾ, ਮਤਲਬ ਆਪਾਂ ਡਬਲ ਲਾਇਆ ਨਿਸ਼ਾਨ। ਅਤੇ ਇਹ ਡੇਢ ਇੰਚ ਜਿਹੜਾ ਆਪਣਾ ਆ ਮਤਲਬ ਕਿ ਨੇਫਾ ਮੋੜਿਆ ਜਾਊਗਾ ਉੱਪਰ, ਅਤੇ ਅੱਧਾ ਇੰਚ ਜਿਹੜਾ ਆਪਣੇ ਬਲਾਂ ਦੇ ਵਿੱਚ ਸਿਲਾਈ ਦਾ ਆ ਜਾਊਗਾ। ਠੀਕ ਹੈ ਜੀ, ਦੋ ਇੰਚ ਪੂਰਾ ਆਪਣੇ ਕੋਲ ਇਹ ਸੱਤ ਇੰਚ ਬੈਲਟ ਤਿਆਰ ਆਪਾਂ ਮਤਲਬ ਕਟਿੰਗ ਕਰਨੀ ਹੈ, ਪੰਜ ਇੰਚ ਆਪਾਂ ਤਿਆਰ ਕਰਨੀ ਹੈ। ਠੀਕ ਹੈ ਜੀ। ਅਤੇ ਹੁਣ ਆ ਗਈ ਚੌੜਾਈ ਬੈਲਟ ਦੀ, ਆਪਾਂ ਤਿਆਰ ਕਰਨੀ ਬੈਲਟ ਪੱਚੀ, ਆਪਾਂ ਰੱਖ ਲਈ ਜੀ ਛੱਬੀ ਇੰਚ।
ਠੀਕ ਹੈ ਜੀ। ਜਿਹੜਾ ਆਪਣਾ ਮਤਲਬ ਕਿ ਪੌਂਚਿਆਂ ਨੂੰ ਕੱਪੜਾ ਲੱਗਣਾ ਉਹ ਆਪਣਾ ਕਮੀਜ਼ ਦੇ ਵਿੱਚੋਂ ਲੱਗੂਗਾ, ਠੀਕ ਹੈ ਜੀ। ਲਓ ਜੀ, ਇਹ ਹੋ ਗਈ ਜੀ ਆਪਣੀ ਬੈਲਟ ਕਟਿੰਗ, ਠੀਕ ਹੈ ਜੀ। ਸਲਵਾਰ ਬਿਲਕੁਲ ਮਤਲਬ ਵਧੀਆ ਬਣ ਜਾਂਦੀ ਹੈ ਸਵਾ ਦੋ ਮੀਟਰ ਦੇ ਵਿੱਚ ਵੀ, ਠੀਕ ਹੈ ਜੀ। ਹੁਣ ਆਪਾਂ ਪਾ ਦਾਂਗੇ ਜਿਹੜੇ ਆਪਾਂ ਪੌਂਚੇ ਕੱਟੇ ਸੀ ਉਹਨਾਂ ਨੂੰ ਕਾਟ ਪੱਲਿਆਂ ਨੂੰ, ਠੀਕ ਹੈ ਜੀ। ਇਹ ਜਿਹੜੀ ਕਾਟ ਆਪਾਂ ਨੇ ਮਤਲਬ ਕਿ ਜਿਹੜਾ ਆਪਣੀ ਸਲਵਾਰ ਆਪਣੇ ਨੀਚੇ ਪੈਰਾਂ ਪਰ ਨਾਲ ਜਿਵੇਂ ਵਲ ਪਏ ਹੁੰਦੇ ਆਪਣੇ ਪੈਰਾਂ ਪਰ ਗਿਰੀ ਜਾਂਦੀ ਹੈ ਨਾ, ਨੀਚੇ ਤੋਂ ਝੋਲਾ ਜਿਹਾ ਬਣੀ ਜਾਂਦਾ ਆ, ਅਤੇ ਉਹ ਆਪਾਂ ਇੱਥੋਂ ਦੋ ਇੰਚ ਦੀ ਕਾਟ ਪਾ ਦਾਂਗੇ ਉਹਨੂੰ। ਇਹਨੂੰ ਆਪਾਂ ਡਬਲ ਫੋਲਡ ਕਰ ਲਿਆ, ਬੰਦ ਵਾਲੀ ਸਾਈਡ ਤੋਂ ਤੁਸੀਂ ਧਿਆਨ ਰੱਖਣਾ ਆ, ਠੀਕ ਹੈ ਜੀ। ਦੋ ਇੰਚ ਤੋਂ ਮਤਲਬ ਕਾਟ ਪਾ ਦਾਂਗੇ ਦੋ ਇੰਚ ਦੀ, ਆਹ ਦੇਖੋ ਇੱਦਾਂ, ਠੀਕ ਹੈ ਜੀ। ਇਹ ਜਿਹੜਾ ਆਪਣੀ ਕਾਟ ਪਈ ਆ ਮਤਲਬ ਕਿ ਇਹ ਆਪਣਾ ਸੈਂਟਰ ਵਾਲਾ ਆਊਗਾ ਜਿਹੜਾ ਆਪਾਂ ਵਲ ਪਾਉਣੇ ਆ, ਠੀਕ ਹੈ ਜੀ। ਇੱਥੋਂ ਆ ਦੇਖੋ, ਆਹ ਵਾਲਾ ਆਪਾਂ ਸੈਂਟਰ ਦੇ ਵਿੱਚ ਵਲ ਕਰਨਾ ਹੁੰਦਾ ਆ, ਠੀਕ ਹੈ ਜੀ। ਇਸ ਤਰ੍ਹਾਂ ਸਲਵਾਰ ਬਿਲਕੁਲ ਵਧੀਆ ਬਣਦੀ ਖੜਮੀ ਖੜਮੀ ਜੀ, ਠੀਕ ਹੈ ਜੀ। ਪੈਰਾਂ ਦੇ ਉੱਪਰ ਨਹੀਂ ਟਿਕਦੀ ਹੈਗੀ। ਇੱਥੋਂ ਆਪਾਂ ਨੀਚੇ ਤੋਂ ਵੀ ਹਲਕੀ ਜਿਹੀ ਕਾਟ ਪਾ ਦਾਂਗੇ ਕਿਉਂਕਿ ਆਪਾਂ ਚੌਦਾਂ ਇੰਚ ਪੱਲੇ ਕੱਟੇ ਸੀਗੇ। ਇੱਥੋਂ ਆਪਾਂ ਅੱਧਾ ਪੌਣਾ ਇੰਚ ਉਤਾਰ ਦਾਂਗੇ। ਆਪਾਂ ਨੇ ਮੂਹਰੀ ਤਾਰੀ ਤਿਆਰ ਕਰਨੀ ਹੈ ਜੀ ਸਾਢੇ ਛੇ ਇੰਚ, ਠੀਕ ਹੈ ਜੀ। ਨੀਚੇ ਤੋਂ ਆਪਾਂ ਨੇ ਕਾਟ ਪਾਤੀ ਹਲਕੀ ਜਿਹੀ ਉੱਪਰ ਨੂੰ। ਲਓ ਜੀ, ਹੋ ਗਈ ਜੀ ਆਪਣੀ ਸਲਵਾਰ ਦੀ ਕਟਿੰਗ, ਠੀਕ ਹੈ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।